ਹਾਂਜੀ, ਸਤਿ ਸ੍ਰੀ ਅਕਾਲ ਜੀ। ਤੇ ਅੱਜ ਦਾ ਜਿਹੜਾ ਕੰਮ ਆ ਆਪਣਾ, ਕੰਮ ਨਹੀਂ, ਵੀਡੀਓ ਹੈ। ਵੀਡੀਓ ਜਿਹੜੀ ਜੀ ਇਹ ਸਬਸਕ੍ਰਾਈਬਰਾਂ ਦੀ ਹੈ ਵੀ ਆਪਣੇ ਜਿਹੜੇ subscriber ਹੋਏ ਨੇ ਹਲੇ 59, ਪੰਜਾਬੀ ਭਾਸ਼ਾ 'ਚ 59, ਸਿੱਧੀ ਜੀ ਭਾਸ਼ਾ 'ਚ ਇੱਕ ਘੱਟ 60, 60 ਹੋਏ ਨੇ ਹਲੇ। ਮੈਨੂੰ ਲੱਗਦਾ ਵੀ ਆਪਾਂ ਨੂੰ ਹੋ ਗਿਆ ਟਾਈਮ 3 ਮਹੀਨੇ, 3 ਮਹੀਨੇ ਹੋ ਗਏ ਹੋਣਗੇ ਜਾਂ 4 ਮਹੀਨੇ ਹੋਣਗੇ, ਤੇ ਉਹ 'ਚ ਹੋਏ ਨੇ ਹਲੇ 59 subscriber ਤੇ 40 ਵੀਡੀਓ ਅਪਲੋਡ ਕਰਤੀਆਂ। ਮੈਨੂੰ ਲੱਗਦਾ ਮੈਂ 40 ਵੀਡੀਓ ਅਪਲੋਡ ਕਰਤੀਆਂ ਤੇ ਕੋਈ ਰਿਸਪੌਂਸ ਹੈ ਨਹੀਂ। ਮੈਨੂੰ ਐਂ ਲੱਗਦਾ ਵੀ ਚੈਨਲ ਕਿਤੇ ਛੱਡਣਾ ਨਾ ਪੈ ਜੇ, ਧੱਕੇ ਵਾਲਾ ਕੰਮ ਹੀ ਹੋ ਰਿਹਾ ਮੇਰੇ ਨਾਲ। 59 subscriber ਕੋਈ ਜ਼ਿਆਦਾ ਨਹੀਂ ਹੁੰਦੇ ਵੀ 40 ਵੀਡੀਓ 'ਚੋਂ। ਇਹ ਮੈਂ YouTube ਇੱਕ ਗੱਲੋਂ ਐਂ ਵੀ ਸਵਾਦ ਹੈ ਵੀ ਜਿਹੜਾ ਹੁਣ ਬੋਲਣ ਜੇ ਲੱਗ ਗਏ, ਵਧੀਆ ਸੋਹਣਾ ਬੋਲਣ ਲੱਗ ਗਏ, ਮੈਨੂੰ ਲੱਗਦਾ ਵੀ ਇਹ ਲੱਗੇ ਦੇ ਬਦੌਲਤ ਗਏ ਵੀ 59 ਸਬਸਕ੍ਰਾਈਬਰਾਂ ਨਾਲ ਚੱਲ ਕੁਛ ਤਾਂ ਹੁੰਦਾ ਤਾਂ ਨਹੀਂ, ਪਰ ਮੇਰੇ 'ਚ ਜਿਹੜੀ ਇੰਪਰੂਵਮੈਂਟ ਹੈ ਉਹ ਤਾਂ ਹੋਈ ਆ ਉਹਦੇ ਨਾਲ, 59 ਸਬਸਕ੍ਰਾਈਬਰਾਂ ਨਾਲ ਹੀ ਹੋਈ ਆ। ਅਤੇ ਮੈਨੂੰ ਲੱਗਦਾ ਵੀ ਹੁਣ ਚੈਨਲ ਛੱਡਿਆ ਜਾਵੇ ਜਾਂ ਨਵਾਂ ਬਣਾਇਆ ਜਾਵੇ। ਜੇ ਹਾਂ, ਜੇ ਇਹ ਵੀਡੀਓ ਮਾੜੀ ਜਿਹੀ ਹੋ ਗਈ ਵਾਇਰਲ, ਮਤਲਬ ਵੀ ਹੁਣ 30-35 ਵਿਊ ਆਉਂਦੇ ਨੇ ਹਾਈਐਸਟ, 30-35 ਵਿਊ ਨੇ ਮੇਰੇ, 30-35 ਤੋਂ ਉੱਤੇ ਹੋ ਗਏ, ਮਤਲਬ ਵੀ 30-35 ਤੋਂ ਹਜ਼ਾਰ, ਹਜ਼ਾਰ ਨਹੀਂ 100 ਕੁ ਹੋ ਗਿਆ, ਫਿਰ ਨਹੀਂ ਛੱਡਦਾ ਹਲੇ ਮੈਂ। ਫਿਰ 100 ਤੋਂ 200, 200, 300, 400, 1000, ਕੁਛ ਵੀ ਹੋ ਸਕਦਾ ਹੈ। ਅਤੇ ਤੁਹਾਨੂੰ ਦੱਸ ਦਈਏ ਵੀ ਹੁਣ ਮਾੜੀ ਜਿਹੀ ਜਿਹੜੀ ਇੱਕ ਵਾਰ ਮੈਂ ਵੀਡੀਓ ਪਾਈ ਸੀਗੀ, ਲੋਕ ਕੀ ਕਹਿਣਗੇ, ਜੇ ਨਹੀਂ ਦੇਖੀ ਉਹ ਦੇਖਿਓ। ਉਹਦੇ 'ਚ ਮੈਂ ਕਿਹਾ ਸੀਗਾ ਵੀ ਲੋਕ ਬੋਲਦੇ ਬਹੁਤ ਨੇ ਆਪਾਂ ਨੂੰ, ਕੋਈ ਕੁਛ ਕਹਿੰਦਾ, ਕੋਈ ਕਹਿ ਦਿੰਦਾ ਆਹ ਸਾਲਾ ਐਡਾ ਵਲੋਗਰ ਆ, ਆਹ ਬਈ ਆਹ ਬਣਾ ਦੇ ਤੂੰ, ਆਹ ਬਣਾ ਦੇ, ਠੀਕ ਆ। ਅਤੇ ਕਹਿੰਦੇ ਤਾਂ ਮੈਨੂੰ ਪਤਾ ਵੀ ਹੋਰ ਹਿਸਾਬ ਨਾਲ ਨੇ ਉਹ, ਵੀ ਹਾਸੀ ਮਜ਼ਾਕ ਕਰਦੇ ਨੇ, ਕੋਈ ਗੱਲ ਨਹੀਂ, ਹਾਸੀ ਮਜ਼ਾਕ ਕਰ ਲੈਣ ਦੇ, ਦਿਨ ਨੇ ਉਹਨਾਂ ਦੇ, ਜਦੋਂ ਵੀ ਹਾਲੇ ਉਹਨਾਂ ਦੇ ਦਿਨ ਨੇ, ਉਹਨਾਂ ਨੂੰ ਕਰ ਲੈਣ ਦਿਓ ਹਾਸੀ ਮਜ਼ਾਕ। ਅਤੇ ਤੁਹਾਨੂੰ ਹੋਰ ਦੱਸਦਾ ਵੀ 59 ਸਬਸਕ੍ਰਾਈਬਰਾਂ ਨਾਲ ਕੋਈ ਗੱਲ ਹਲੇ ਹੋਈ ਨਹੀਂ ਐਡੀ। 59 ਤੋਂ ਚੱਲ ਇੱਕ ਤਾਂ ਵਧਾ ਦਿਓ ਹਲੇ ਤੱਕ, 60 ਹੋ ਜੂਗੀ, ਉੱਥੇ ਜੇ ਖੜ੍ਹਿਆ 5-9 'ਤੇ। ਇਹ ਵੀਡੀਓ ਪਾਉਣ ਦਾ ਮੇਰਾ ਮਕਸਦ ਹੀ ਇਹੀ ਹੈ, ਕੋਈ ਐ ਨਹੀਂ ਵੀ ਤੁਸੀਂ ਚਲੋ ਜੇ subscriber ਕਰਨਾ ਉਹ ਤਾਂ ਕਰਨਾ ਹੀ ਪਊ ਭਾਈ ਬਣ ਕੇ ਕਰਨਾ, ਵੀ ਐ ਨਹੀਂ ਵੀ 59 ਸਬਸਕ੍ਰਾਈਬਰਾਂ ਕਰਕੇ ਚੈਨਲ ਛੱਡਦਾ ਮੈਂ। ਕਾਸ਼ ਛੱਡਾਂ, ਪਰ 100 'ਚ 2% ਛੱਡ ਸਕਦਾ, ਨਹੀਂ ਕੰਟੀਨਿਊ ਹੀ ਰੱਖੂੰਗਾ, ਕਿਉਂਕਿ ਇਹ ਇੱਕ ਆਪਾਂ ਚੈਨਲ ਹੋਰ ਬਣਾ ਲੈਣਾ ਗਾ, ਚੈਨਲ ਆਪਾਂ ਹੋਰ ਬਣਾ ਲੈਣਾ ਗਾ। ਅਤੇ ਜਿਹੜਾ ਇਹ ਹੋਊਗਾ ਇਹਨੂੰ ਆਪਾਂ ਰੱਖਾਂਗੇ ਇੱਕ, ਕੀ ਕਹਿੰਦੇ ਹੁੰਦੇ ਨੇ ਵੀ ਉਹਦੇ ਟਾਈਪ 'ਤੇ ਰੱਖਾਂਗੇ, ਉਹ 'ਚ ਜਿਹਦੇ 'ਚੋਂ ਸਿੱਖਿਆ ਜਾਵੇ ਕੁਛ, ਉਹਦੇ 'ਚੋਂ ਚੱਲੇ ਵੀਡੀਓ ਨਾ ਚੱਲੇ, ਆਪਾਂ ਕੰਟੀਨਿਊਟੀ ਰੱਖਾਂਗੇ ਵੀਡੀਓ 'ਚ। ਅਤੇ ਇੰਨਾ ਕਹਿੰਦੇ ਸ਼ੁਕਰੀਆ ਜੀ। ਜੇ ਵੀਡੀਓ ਸੋਹਣੀ ਲੱਗੀ ਤਾਂ ਦੇਖ ਲਿਓ, ਜੇ ਲੱਗੀ ਤਾਂ ਲਾਈਕ ਕਰਨ 'ਚ ਕੋਈ ਇਤਰਾਜ਼ ਨਹੀਂ। ਅਤੇ ਇੱਕ ਗੱਲ ਹੋਰ, ਬਾਈ ਬਣ ਕੇ subscriber ਕਰ ਲਓ, ਤੁਹਾਡੇ ਕਰਕੇ ਹੀ ਖੜ੍ਹਿਆ subscribe.
ਅਤੇ ਉਮੀਦ ਕਰਦਾ ਵੀ ਮੈਂ ਸੋਹਣੇ ਸੋਹਣੇ ਕੰਟੈਂਟ ਬਣਾਉਂਦਾ ਰਹੂੰਗਾ। ਅਤੇ ਹਲੇ ਮੈਨੂੰ ਕੰਟੈਂਟ ਦਾ ਇੱਲ ਤੋਂ ਕੁੱਕੜ ਦਾ ਨਹੀਂ ਪਤਾ। ਇੱਲ ਤੋਂ ਕੁੱਕੜ ਪੰਜਾਬੀ ਭਾਸ਼ਾ 'ਚ ਕਹਿੰਦੇ ਨੇ, ਹਿੰਦੀ ਭਾਸ਼ਾ 'ਚ ਕਹਤੇ ਹਨ, ਹਿੰਦੀ ਭਾਸ਼ਾ 'ਚ ਮੈਨੂੰ ਲੱਗਦਾ ਕਹਿੰਦੇ ਨੇ ਕੁਛ ਵੀ ਨਹੀਂ ਪਤਾ। ਕੋਈ ਅਖਾਣ ਅਖੂਣ ਮੈਨੂੰ ਆਉਂਦਾ ਨਹੀਂ ਹੈਗਾ ਵੀ ਇਹਦੀ ਥਾਂ 'ਤੇ ਕੀ ਮੁਹਾਵਰਾ ਵਰਤਿਆ ਜਾਵੇ, ਪਰ ਇਹਦੇ 'ਚ ਕਹਿ ਤਾ ਮੈਂ ਇੱਲ ਤੋਂ ਕੁੱਕੜ ਨਹੀਂ ਆਉਂਦਾ। ਅਤੇ ਸ਼ੁਕਰੀਆ ਜੀ, ਲਾਈਕ ਜ਼ਰੂਰ ਕਰ ਦਿਓ। ਅਤੇ ਜੀਭ, ਹਾਂ ਇੱਕ ਜੀਭ ਗੁੱਲ ਗੁੱਲ ਨਹੀਂ ਕਰਨੀ, ਪਹਿਲੀ ਵੀਡੀਓ 'ਚ ਜਾ ਕੇ ਦੇਖ ਲਿਓ, ਉਹ 'ਚ ਗੁੱਲ ਗੁੱਲ ਕਰਦੀ ਆ, ਹਲ ਹਲ ਕਰਦੀ ਆ, ਵੀ ਬੋਲਿਆ ਨਹੀਂ ਜਾ ਰਿਹਾ। ਇਹਦੇ 'ਚ ਐਨ ਬੋਲ ਰਿਹਾ ਬਿਨਾਂ ਡਰੇ ਝਿਜਕੇ ਬਸ ਬੋਲ ਰਿਹਾ ਗਾ, ਨਾ ਮੈਂ ਕੋਈ ਸਕ੍ਰਿਪਟਡ ਕਰਿਆ ਇਹ। ਇੱਕ ਵਾਰ ਫੇਰ ਸ਼ੁਕਰੀਆ। subscriber ਬਾਈ ਬਣ ਕੇ ਕਰ ਦਿਓ ਸਬਸਕ੍ਰਾਈਬ, subscriber ਨਹੀਂ ਸਬਸਕ੍ਰਾਈਬ। ਸ਼ੁਕਰੀਆ।